ਕੀ ਨਾਮ ਜੇ ਤੁਹਾਡਾ ਤੇ ਕਿਹੜੀ ਵਾਰਡ ਤੋਂ ਜਿਹੜੀ ਹੈ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ?
ਮੇਰਾ ਨਾਮ ਕਮਲੇਸ਼ ਚੌਧਰੀ, ਵਾਰਡ ਨੰਬਰ 17।
ਕਿਹੜੀ ਪਾਰਟੀ ਵੱਲੋਂ ਤੁਸੀਂ ਜਿਹੜੇ ਉਮੀਦਵਾਰ ਰਹੇ ਸੀ?
ਆਮ ਆਦਮੀ ਪਾਰਟੀ।
ਕਿੰਨੀਆਂ ਵੋਟਾਂ ਦੇ ਨਾਲ ਜਿਹੜਾ ਹੈ ਤੁਹਾਨੂੰ ਵਾਰਡ ਵਾਸੀਆਂ ਨੇ ਵੋਟਾਂ ਪਾ ਕੇ ਜਿਤਾਇਆ ਹੈ?
ਮੈਨੂੰ 400 ਲਗਭਗ, 400 ਦੀ ਲੀਡ ਦੇ ਨਾਲ ਜੀਤੇ, ਲੀਡ ਕੀਤੀ।
400 ਦੀ ਲੀਡ ਤੁਹਾਨੂੰ ਪਾ ਕੇ ਤੇ ਵਾਰਡ ਵਾਸੀਆਂ ਨੇ ਜਿਤਾਇਆ ਹੈ। ਧੰਨਵਾਦ ਦੇ ਰੂਪ ਦੇ ਵਿੱਚ ਕੀ ਵਾਰਡ ਵਾਸੀਆਂ ਨੂੰ ਕਹੋਗੇ?
मैं सबसे पहले अपने वार्ड वासियों का बहुत बहुत ज़्यादा धन्यवाद करना चाहूँगी कि सभी ने इतना ज़्यादा प्यार दिया ਮੈਨੂੰ, ਇੰਨੀ ਵੱਡੀ ਲੀਡ ਦੇ ਨਾਲ ਜਿਤਾਇਆ ਹੈ। ਜਿੰਨਾ ਵੀ ਮੈਂ ਉਹਨਾਂ ਦਾ ਧੰਨਵਾਦ ਕਰੂੰ, ਉਨਾ ਹੀ ਘੱਟ ਹੈ।
ਹਾਂਜੀ ਮੈਡਮ, ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਜੋ ਤੁਸੀਂ ਪੂਰੇ ਕਰਨਾ ਚਾਹੁੰਦੇ ਹੋ?
ਵਾਰਡੋਂ में ਦੇਖੋ, ਲਗਭਗ ਤਾਂ ਸਾਰੇ ਕੰਮ ਓਕੇ ਹੀ ਹੈ। ਜਿਹੜੇ ਵੀ ਰਹਿੰਦੇ ਹੈ, ਉਹ ਆਪਾਂ ਨਾਲ ਦੀ ਨਾਲ ਕਰਾਂਦੇ ਜਾਈਏ।
ਮੈਡਮ, ਤੁਹਾਨੂੰ ਪਾਰਟੀ ਹਾਈ ਕਮਾਂਡ ਨੇ ਟਿਕਟ ਦੇ ਕੇ ਮਾਣ ਬਖਸ਼ਿਆ ਹੈ। ਪਾਰਟੀ ਹਾਈ ਕਮਾਂਡ ਦੇ ਧੰਨਵਾਦ ਦੇ ਰੂਪ ਚ ਪਾਰਟੀ ਹਾਈ ਕਮਾਂਡ ਨੂੰ ਕੀ ਕਹੋਗੇ?
ਮੈਂ ਪਾਰਟੀ ਦਾ ਵੀ, ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰੂੰਗੀ ਕਿ ਉਹਨਾਂ ਨੂੰ ਜਿੱਦਾਂ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੀ, ਮੈਂ ਬਹੁਤ ਵੱਡੀ ਲੀਡ ਦੇ ਨਾਲ ਜੀਤ ਕੇ ਆਪਣੀ ਸੀਟ ਉਹਨਾਂ ਦੀ ਝੋਲੀ ਦੇ ਵਿੱਚ ਪਾਈ ਹੈ। ਪਾਰਟੀ ਦਾ ਵੀ ਬਹੁਤ ਬਹੁਤ ਧੰਨਵਾਦ।
ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਨਵਾਜਿਆ ਵਾ ਤੇ ਲੋਕਾਂ ਨੇ ਤੁਹਾਨੂੰ ਇੱਕ ਤਰਫਾ ਫਤਵਾ ਦਿੱਤਾ ਵੀ ਜਿਤਾਇਆ।
ਹਾਂਜੀ।
ਆਉਣ ਵਾਲੇ ਸਮੇਂ 'ਚ ਕਿਹੜਾ ਉਹ ਕੰਮ ਹੈ ਜਿਹੜਾ ਪਹਿਲ ਦੇ ਆਧਾਰ ਤੇ ਵਾਰਡ 'ਚ ਕਰਾਓਗੇ?
अपनी जोधपुर की सड़क है जो ज़्यादा ही टूटी हुई है, सब तो पहले मैं वो रोड बनवाऊंगी और उसके बाद अपना डंप है लाके, जो सबसे ज़्यादा, दो सबसे ज़्यादा ज़रूरी काम है। और इसके बाद ਜਿਹੜੀ वाटर सप्लाई का पानी है, वो टंकी भी पास कराई है मैंने अपनी वार्ड में, वो भी लगोगी। हाँ जी, जो सब और बाकी काम तो छोटे मोटे काम है, चलते रहेंगे।
ਅਕਸਰ ਲੋਕਾਂ ਦੀ ਸ਼ਿਕਾਇਤ ਰਹਿੰਦੀ ਆ ਵੀ ਆਟਾ ਦਾਲ ਵਾਲੇ ਜਿਹੜੇ ਉਹ ਕਾਰਡ ਨੇ, ਉਹਨਾਂ ਦੇ ਵਿੱਚੋਂ ਜਿਹੜੀ ਕਣਕ ਆਉਂਦੀ ਆ, ਸਾਨੂੰ ਡਿਪੂ ਵਾਲੇ ਜਿਹੜੀ ਘੱਟ ਦਿੰਦੇ ਆ। ਆਉਣ ਵਾਲੇ ਸਮੇਂ 'ਚ ਤੁਸੀਂ ਕਾਰਡ ਵੀ ਨਵੇਂ ਬਣਾਓਗੇ?
ਵੇਖੋ, ਕਣਕ ਦੀ ਇਹ ਗੱਲ ਹੈਗੀ ਕਿ ਮੇਰੇ ਵਾਰਡ में ਕਣਕ की ਕੋਈ ਸ਼ਿਕਾਇਤ ਨਹੀਂ ਹੈਗੀ। ਜਿਨ੍ਹਾਂ ਦੀ ਕੱਟੀ ਸੀ ਕਣਕ, ਮੈਂ ਉਹ ਵੀ ਲਗਵਾ ਚੁੱਕੀ ਹੂੰ। ਸਾਰੇ ਬਹੁਤ ਖੁਸ਼ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਇਹ ਸਾਰੇ ਖੁਸ਼ ਹੈ, ਤभी ਇਤਨੀ ਬੜੀ ਲੀਡ ਨਾਲ ਇਹਨਾਂ ਨੇ ਮੈਨੂੰ ਜਿਤਾਇਆ ਹੈ। ਕੋਈ ਸ਼ਿਕਾਇਤ ਨਹੀਂ ਹੈਗੀ। ਜਿਹੜਾ ਇੱਕ ਆਧਾ ਰਹਿੰਦਾ ਵੀ ਹੈ, ਉਹ ਮੈਂ ਹੁਣ ਲਗਵਾ ਦੂੰਗੀ ਕਣਕ।
ਪੰਨੂ ਸਾਹਿਬ, ਵਾਰਡ ਵਾਸੀਆਂ ਨੇ ਮੈਡਮ ਕਮਲੇਸ਼ ਚੌਧਰੀ ਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਵਾ, ਤੁਸੀਂ ਕਿਸ ਤਰ੍ਹਾਂ ਜਿਹੜਾ ਵਾ ਧੰਨਵਾਦ ਕਰੋਗੇ ਵਾਰਡ ਵਾਸੀਆਂ ਦਾ?
ਦੇਖੋ ਜੀ, ਮੈਂ ਪਹਿਲੋਂ ਤੇ ਸਾਰੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਵਾਂ ਜਿਹੜੇ ਸਾਡੇ ਕੋਲ ਪਹੁੰਚੇ। ਧੰਨਵਾਦ ਤੇ ਕਰਨ ਵਾਸਤੇ ਸਾਡੇ ਕੋਲ ਕੋਈ ਲਫ਼ਜ਼ ਹੀ ਨਹੀਂ ਹੈਗਾ। ਜਿੰਨਾ ਵਾਰਡ ਵਾਸੀਆਂ ਨੇ ਮਤਲਬ ਸਾਡੇ ਨਾਲ ਤੁਰੇ ਆ, ਸਾਨੂੰ ਸਨਮਾਨ ਦਿੱਤਾ ਵਾ ਵੱਧ ਚੜ੍ਹ ਕੇ। ਅੱਜ ਤੁਸੀਂ ਬਾਹਰ ਵੇਖ ਹੀ ਲਿਆ ਹੋਣਾ ਜਿਸ ਤਰ੍ਹਾਂ ਰੌਣਕ ਲੱਗੀ, ਇਸੇ ਤਰ੍ਹਾਂ ਹੀ ਰੌਣਕ ਬੂਥ ਤੇ ਸੀ ਤੇ ਬਹੁਤ ਹੀ ਜ਼ਿਆਦਾ ਉਤਸ਼ਾਹ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ।
ਸਰ, ਪਾਰਟੀ ਹਾਈ ਕਮਾਂਡ ਨੇ ਤੁਹਾਨੂੰ ਵੀ ਮਾਣ ਬਖਸ਼ਿਆ ਵਾ, ਵੋਟਾਂ ਦੇ ਵਿੱਚ ਤੁਹਾਡੀ ਵੀ ਡਿਊਟੀ ਲਗਾਈ ਗਈ ਹੈ, ਤੁਸੀਂ ਪਾਰਟੀ ਹਾਈ ਕਮਾਂਡ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਪਾਰਟੀ ਹਾਈ ਕਮਾਂਡ ਦਾ, ਭਗਵੰਤ ਸਿੰਘ ਮਾਨ, ਡਾਕਟਰ ਸੋਹਲ ਦਾ, ਸਾਰਿਆਂ ਦਾ ਤਹਿ ਦਿਲੋਂ ਜਿਹੜਾ ਵਾ ਧੰਨਵਾਦੀ ਆ ਜਿਨ੍ਹਾਂ ਨੇ ਇੰਨਾ ਵੱਡਾ ਮਾਣ ਬਖਸ਼ਿਆ।
ਹਾਂਜੀ ਮੈਡਮ, ਕੀ ਨਾਮ ਜੀ?
ਰਣਜੀਤ ਕੌਰ।
ਤੇ ਜੋ ਕਮਲੇਸ਼ ਚੌਧਰੀ ਦੀ ਵੱਡੀ ਜਿੱਤ ਹੋਈ ਆ ਆਮ ਪਾਰਟੀ ਦੇ ਵਿੱਚ, ਤੇ ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦੀ ਕਿ ਜਿੰਨੇ ਵੀ ਜਿੰਨਾ ਸਾਡਾ ਸਾਥ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਪਬਲਿਕ ਦੇ ਨਾਲ ਹੀ ਅਸੀਂ ਅੱਜ ਇੰਨੀ ਵੱਡੀ ਜਿੱਤ ਜਿਹੜੀ ਉਹ ਪ੍ਰਾਪਤ ਕਰ ਪਾਏ ਆ। ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟਸ ਰਹੀ ਹੈ।
ਧੰਨਵਾਦ।